ਦੋਸਤੋ, ਬਹੁਤ ਲੰਬਾ ਸਮਾਂ ਬਾਰਾਂ ਸਾਲ ਦਾ ਹੁੰਦਾ ਹੈ ਔਰ ਹੀਰ ਦੀ ਖਾਤਰ ਰਾਂਝੇ ਨੇ ਸੱਚੀ ਮੁੱਚੀ ਮੁਹੱਬਤ ਦੇ ਵਿੱਚ ਬਾਰਾਂ ਸਾਲ ਵੱਗ ਚਾਰ ਕੇ ਹੱਸ ਖੇਡ ਕੇ ਸਮਾਂ ਲੰਘਾ ਛੱਡਿਆ। ਪਰ ਅਜੋਕੇ ਸਮੇਂ ਦੇ ਵਿੱਚ ਵੱਡੇ ਰੋਡ ਦੇ ਉੱਪਰ ਵੱਗ ਚਾਰਨਾ ਕਿੰਨੀ ਕੁ ਜਾਇਜ਼ ਗੱਲ ਹੈ? ਵੱਗ ਚਾਰਨਾ ਪਾਲੀ ਨੂੰ ਵੀ ਕਿਹਾ ਜਾਂਦਾ ਹੈ ਔਰ ਹਿੰਦੀ ਦਾ ਜੇ ਆਪਾਂ ਸ਼ਬਦ ਯੂਜ਼ ਕਰੀਏ ਤਾਂ ਗਵਾਲਾ, ਗਵਾਲਾ ਸ਼ਬਦ ਵੀ ਡੰਗਰ ਚਾਰਨ ਵਾਲੇ ਨੂੰ ਵੀ ਕਿਹਾ ਜਾਂਦਾ ਹੈ। ਸੋ ਇਹ ਜਿਹੜਾ ਰੋਡ ਦੇ ਉੱਪਰ ਤੁਸੀਂ ਵੱਗ ਦੇਖ ਰਹੇ ਹੋ, ਪਾਲੀ ਪਾਲੀ ਜਿਹੜਾ ਇਹ ਵੱਗ ਚਾਰਦਾ ਹੋਇਆ ਔਰ ਨਾਲ ਨਾਲ ਸੜਕ ਦੇ ਕੰਢੇ ਕੰਢੇ ਸਮਾਣਾ ਔਰ ਪਾਤੜਾਂ ਰੋਡ ਦੇ ਉੱਪਰ ਚੱਲਦਾ ਹੋਇਆ ਇਹ ਵੱਗ ਡੰਗਰਾਂ ਦਾ, ਔਰ ਕਿੰਨਾ ਕੁ ਜਾਇਜ਼ ਹੈ ਰੋਡ ਦੇ ਉੱਪਰ? ਕਿਉਂਕਿ ਅਕਸਰ ਹੀ ਇਸ ਏਰੀਏ ਦੇ ਵਿੱਚ ਪਹਿਲਾਂ ਹੀ ਤਾਂ ਹਾਦਸੇ ਹੁੰਦੇ ਰਹਿੰਦੇ ਨੇ, ਉੱਪਰੋਂ ਡੰਗਰਾਂ ਦਾ ਕੰਮ, ਪਤਾ ਨਹੀਂ ਲੱਗਦਾ ਡੰਗਰ ਕਿੱਧਰੋਂ ਕਿੱਧਰ ਨੂੰ ਚਲੇ ਜਾਣ। ਰੋਡ ਦੇ ਉੱਪਰ ਇਹ ਜਿਹੜੀ ਪਹਿਲੀ ਡੇਂਜਰਸ ਜ਼ੋਨ ਜਿਹੜੀ ਚੱਲਦੀ ਹੈ ਸਮਾਣਾ ਤੋਂ ਪਾਤੜਾਂ ਰੋਡ ਦੇ ਉੱਪਰ, ਅਗਰਾਲੇ ਪਿੰਡ ਤੱਕ ਬਹੁਤ ਹਾਦਸੇ ਹੁੰਦੇ ਨੇ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਜਿਹੜਾ ਰੋਡ ਦੇ ਉੱਪਰ ਡੰਗਰ ਚਾਰਨੇ ਕਿਨਾਰੇ ਕਿਨਾਰੇ ਜਾਂ ਰੋਡ ਦੇ ਉੱਪਰ ਇਸ ਤਰ੍ਹਾਂ ਡੰਗਰ ਲੈ ਕੇ ਜਾਣੇ, ਇਹ ਮੈਨੂੰ ਲੱਗਦਾ ਕੋਈ ਵਾਜਬ ਗੱਲ ਤਾਂ ਨਹੀਂ ਹੈ ਕਿਤੇ ਨਾ ਕਿਤੇ। ਸੋ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਇਸ ਵਿਸ਼ੇ ਦੇ ਉੱਪਰ।